World Class level ਦੇ ਸਕੂਲ, ਸਮਾਰਟ ਸਕੂਲ ਅਤੇ ਸਕੂਲਾਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰਨ ਵਾਲੀ ਸਰਕਾਰ ਦੇ ਦਾਅਵਿਆਂ ਦੀ ਅਸਲੀ ਫੂਕ ਕੱਢਦੀਆਂ ਇਹ ਤਸਵੀਰਾਂ ਨੇ ਤੇ ਜ਼ਮੀਨੀ ਹਕੀਕਤ ਦਿਖਾਉਂਦੀਆਂ ਇਹ ਸਕੂਲ ਦੀਆਂ ਤਸਵੀਰਾਂ ਨੇ, ਜੋ ਪਟਿਆਲਾ ਦੇ samana ਇਲਾਕੇ ਦੇ ਸਰਕਾਰੀ ਐਲੀਮੈਂਟਰੀ ਸਕੂਲ ਦੀਆਂ ਤਸਵੀਰਾਂ ਨੇ, ਜਿੱਥੇ ਕੁਝ ਸਮਾਂ ਮੀਂਹ ਪੈਣ ਨਾਲ ਸਰਕਾਰੀ ਸਕੂਲ ਪਾਣੀ 'ਚ ਡੁੱਬ ਗਿਆ। ਤਸਵੀਰਾਂ 'ਚ ਸਾਫ਼ ਵੇਖ ਸਕਦੇ ਹਾਂ, ਸਕੂਲ ਦਾ ਖੇਡ ਗਰਾਊਂਡ ਹੋਵੇ ਜਾਂ ਬੱਚਿਆਂ ਦੇ ਕਲਾਸਰੂਮ, ਸਾਰੇ ਪਾਣੀ ਨਾਲ ਭਰੇ ਹੋਏ ਨੇ ਤੇ ਇਸ ਸਕੂਲ ਦੇ ਬੱਚਿਆਂ ਨੂੰ ਦੂਜੇ ਸਕੂਲ ਦੇ ਵਿੱਚ ਸ਼ਿਫਟ ਕਰਨਾ ਪੈ ਗਿਆ।
ਜਸਵੀਰ ਸਿੰਘ।
ਜਸਵੀਰ ਸਿੰਘ, ਤੁਸੀਂ ਸੈਕਟਰੀ ਹੋ?
ਹਾਂਜੀ।
ਆਹ ਮਵੀ ਕਲਾਂ ਜਿਹੜਾ ਪ੍ਰਾਇਮਰੀ ਸਕੂਲ ਹੈ, ਇਹਦਾ ਹਾਲ ਦੇਖੋ ਕੀ ਹੋਇਆ ਪਿਆ ਕਿ ਬੱਚਿਆਂ ਨੂੰ ਇੱਥੇ ਜਾਣਾ ਵੀ ਔਖਾ ਹੈ।
ਹਾਂਜੀ। ਹਾਂ ਸਰ, ਕੱਲ੍ਹ ਦੀ ਨਾ ਬਾਰਿਸ਼ ਭਾਰੀ ਹੋਈ ਹੈ ਜੀ, ਉਹ ਸਾਰੇ ਪਿੰਡ ਦਾ ਪਾਣੀ ਛੱਪੜ ਦੇ ਨਾਲ ਲੱਗਦਾ ਸਕੂਲ ਜੀ, ਉਹ ਇੱਧਰ ਆ ਗਿਆ ਵੱਧ, ਅਤੇ ਅਸੀਂ ਹੁਣ ਪੰਪ ਰਾਹੀਂ ਲਿਫਟ ਕਰਨ ਲੱਗੇ ਜੀ, ਪਾਣੀ ਕੱਢ ਦਾਂਗੇ ਜਲਦੀ ਜੀ।
ਤੇ ਕਢਾ ਰਹੇ ਫਿਰ ਉਹਨੂੰ?
ਹਾਂ, ਕਢਾ ਰਹੇ ਹਾਂ ਅਸੀਂ, ਲਾਉਣ ਲੱਗੇ ਮਸ਼ੀਨ ਕੋਈ ਨਾ ਕੋਈ ਜੀ।
ਅੱਜ ਛੁੱਟੀ ਕੀਤੀ ਹੈ ਕਿ ਬੱਚਿਆਂ ਨੂੰ
ਨਹੀਂ ਜੀ, ਇਹ ਹਾਈ ਸਕੂਲ 'ਚ ਬੱਚੇ ਸ਼ਿਫਟ ਕਰਤੀ ਜੀ ਇੱਥੋਂ ਅਸੀਂ।
ਅੱਜ ਸ਼ਿਫਟ ਕੀਤੇ ਹੈ?
ਹਾਂਜੀ।
ਬੱਚਾ ਕੋਈ ਨਹੀਂ ਆਇਆ ਉਰੇ ਅੱਜ?
ਨਹੀਂ, ਬੱਚੇ ਇੱਥੇ ਆਏ ਸੀ, ਅਸੀਂ ਹਾਈ ਸਕੂਲ 'ਚ ਲੈ ਗਏ ਜੀ ਉਹਨਾਂ ਨੂੰ। ਹਾਂਜੀ।
ਅੱਜ ਤੇ ਮਸਲਾ ਹੱਲ ਹੋ ਜਾਏਗਾ?
ਹਾਂਜੀ ਹਾਂ, ਲਾਉਣ ਲੱਗੇ ਜੀ ਅਸੀਂ, ਉੱਥੇ ਕੋਈ ਪਾਣੀ ਕੱਢਣ ਵਾਲਾ ਪ੍ਰੋਜੈਕਟ ਲਾ ਰਹੇ ਹਾਂ ਜਲਦੀ ਹੁਣ।
ਕੀ ਨਾਮ ਤੁਹਾਡਾ?
ਮੇਰਾ ਨਾਮ ਰੁਪਿੰਦਰ ਸਿੰਘ ਜੀ।
ਰੁਪਿੰਦਰ ਸਿੰਘ, ਤੁਸੀਂ ਇਹ ਪ੍ਰਾਇਮਰੀ ਸਕੂਲ ਟੀਚਰ ਹੋ?
ਹਾਂਜੀ, ਮੈਂ ਸਕੂਲ ਟੀਚਰ ਹਾਂ।
ਇਹ ਸਕੂਲ ਦਾ ਬਹੁਤ ਮਾੜਾ ਹਾਲ ਹੈ ਜੇ ਕਿ ਪਾਣੀ ਖੜਾ ਹੋਇਆ ਹੈ, ਕੀ ਕੋਈ ਮਸਲਾ ਹੱਲ ਨਹੀਂ ਹੋਇਆ ਇਹਦਾ?
ਸਰ ਸਰ, ਇਹ ਕੰਧ ਐਕਚੁਅਲੀ ਮੀਂਹ ਕਰਕੇ ਡਿੱਗੀ ਹੈ ਅਤੇ ਉਦੋਂ ਬਾਅਦ ਟੋਬੇ ਦਾ ਪਾਣੀ ਅੰਦਰ ਆ ਗਿਆ।
ਹੂੰ।
ਅਸੀਂ 16 ਤਰੀਕ ਤੋਂ ਸ਼ਿਫਟ ਕਰ ਗਏ ਸੀ ਹਾਈ ਸਕੂਲ 'ਚ, ਵੀ ਬਾਰਿਸ਼ ਤੋਂ ਪਹਿਲਾਂ ਹੀ ਕਰ ਗਏ ਸੀ। ਅੱਜ ਵੀ ਅਸੀਂ ਹੌਲੀ ਹੌਲੀ ਸਮਾਨ ਉੱਧਰ ਸ਼ਿਫਟ ਕਰ ਰਹੇ ਹਾਂ। ਸਮਾਨ ਸ਼ਿਫਟ ਕਰਨ ਲਈ ਸਮਾਨ ਚੱਕਣ ਆਏ ਹੋਏ ਹਾਂ ਇੱਧਰ। ਬੱਚੇ ਸਾਡੇ ਉੱਧਰ ਹੀ ਪੜ੍ਹ ਰਹੇ ਨੇ, ਸਾਰਾ ਕੁਝ ਉੱਧਰ ਹੀ ਚੱਲ ਰਿਹਾ।
ਕਿੰਨੇ ਕੁ ਬੱਚੇ ਇਸ ਸਕੂਲ 'ਚ?
ਬੱਚੇ 123 ਨੇ।
123। ਮਤਲਬ ਕਿ ਇੱਥੇ ਤਾਂ ਮਤਲਬ ਕਿ ਕੋਈ ਪੰਚਾਇਤ ਵੱਲੋਂ ਜਾਂ BDO ਵੱਲੋਂ ਕੋਈ ਉਪਾਅ?
ਸਰ, ਅਸੀਂ ਲਿਖ ਕੇ ਭੇਜਿਆ ਸੀ, ਉਸ ਤੋਂ ਬਾਅਦ ਚੋਣ ਜਾਬਤਾ ਲੱਗ ਗਿਆ।
ਹੂੰ।
ਹੁਣ ਵੀ ਦੁਬਾਰਾ ਅਸੀਂ ਦੇ ਕੇ ਆਏ ਹਾਂ, ਸੈਕਟਰੀ ਸਾਹਿਬ ਵੀ ਆਏ ਨੇ, ਦੇਖ ਕੇ ਗਏ ਨੇ, ਪਰ ਐਕਚੁਅਲੀ ਉਸ ਤੋਂ ਅਗਲੇ ਦਿਨ ਹੀ ਬਾਰਿਸ਼ ਪੈ ਗਈ, ਤਾਂ ਕਰਕੇ ਕੰਮ ਰੁਕ ਗਿਆ।
ਤਾਂ ਸੁਣਿਆ ਤੁਸੀਂ, ਬਾਰਿਸ਼ ਦੇ ਨਾਲ ਸਕੂਲ ਦੀ ਕੰਧ ਟੁੱਟ ਗਈ ਤੇ ਸਕੂਲ ਦੇ ਨਾਲ ਲੱਗਦੇ ਹੋਏ ਛੱਪੜ ਦਾ ਪਾਣੀ ਵੀ ਸਾਰਾ ਸਕੂਲ ਦੇ ਅੰਦਰ ਆ ਗਿਆ ਤੇ ਪ੍ਰਸ਼ਾਸਨ ਇਸ ਨੂੰ ਜਲਦ ਹੀ ਹੱਲ ਕਰਨ ਦਾ ਅਜੇ ਤੱਕ ਆਸ਼ਵਾਸਨ ਦੇ ਰਿਹਾ ਹੈ ਤੇ ਸਕੂਲ ਦੇ ਬੱਚਿਆਂ ਨੂੰ ਦੂਸਰੇ ਸਕੂਲ ਦੇ ਵਿੱਚ ਸ਼ਿਫਟ ਕਰਨਾ ਪਿਆ ਹੈ। ਤੇ ਕੁਝ ਸਮਾਂ ਮੀਂਹ ਪੈਣ ਦੇ ਨਾਲ ਹੀ ਸਰਕਾਰ ਦੇ ਵੱਡੇ ਵੱਡੇ ਦਾਅਵਿਆਂ ਦੀ ਅਸਲੀਅਤ ਸਾਹਮਣੇ ਆਂਦੀ ਹੋਈ ਨਜ਼ਰ ਆ ਰਹੀ ਹੈ। ਤੁਹਾਡਾ ਕੀ ਕੁਝ ਕਹਿਣਾ ਹੈ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਪਟਿਆਲਾ ਤੋਂ ਮਨੀਸ਼ ਕੌਸ਼ਲ ਦੀ ਰਿਪੋਰਟ।